ਸਾਡੇ ਨਿੱਕੇ ਵੀਰ ਦੀ ਇੱਕ ਬਹੁਤ ਹੀ ਨਿੱਕੀ ਯਾਦ ਸਾਡੇ ਕੋਲ ਅਜੇ ਰੀਲਾਂ ਦੇ ਵਿੱਚ ਹੀ ਬੰਦ ਪਈ ਸੀ ਕਿਉਂਕਿ ਅਸੀਂ ਬਹੁਤ ਸੋਹਣਾ ਸਮਾਂ ਉਹ ਸ਼ੂਟਿੰਗ ਦਾ ਇਕੱਠਿਆਂ ਨੇ ਗੱਡਿਆ ਸੀ ਔਰ ਮਜ਼ੇ ਦੀ ਗੱਲ ਹੈ ਕਿ ਮੈਨੂੰ ਰੀਲ ਅਵਿਲੋ ਬਣਾਉਣ ਨੂੰ ਮੈਨੂੰ ਬਣਾਉਣੀ ਨਹੀਂ ਸੀ ਉਹਦੀ ਪਹਿਲੀ ਰਾਜਨੀ ਵਾਲੀ ਬਣੀ ਸੀ ਮੇਰੀ ਅਸੀਂ ਇੱਕ ਸ਼ੁਗਲ ਜਿਹਾ ਬਰਾਸ ਮੈਂ ਕਹਿੰਦਾ ਭਾਜੀ ਤੁਹਾਨੂੰ ਚੱਕ ਆਈ ਹੈ ਬਹੁਤ ਵਧੀਆ ਬਣਦੀ ਹੁੰਦੀ ਸੀ ਉਸੇ ਸੈੱਟ ਤੇ ਇੱਕ ਬਣਾਈ ਸੀ ਨੀਤ ਵਾਸ ਥੇਰ ਅਸੀਂ ਤੇ ਉਹ ਇੰਨਾ ਕਿ ਇੱਕ ਸਾਡਾ ਫੁੱਲ ਆਫ ਲਾਈਫ ਬੰਦਾ ਐਨਾ ਲਾਈਵਲੀ ਇਨਸਾਨ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਘੱਟ ਲੋਕ ਆਏ ਜਿੰਨਾ ਚੋ ਇੱਕ ਨਾਮ ਸੀ ਰਾਜਵੀਰ ਜਵੰਦਾ ਔਰ ਉਹ ਸਾਡਾ ਭਰਾ ਸਾਡਾ ਨਿੱਕਾ ਵੀਰ ਪਤਾ ਨਹੀਂ ਲੋਕਾਂ ਨੂੰ ਖੁਸ਼ੀਆਂ ਔਰ ਲੋਕਾਂ ਨੂੰ ਜ਼ਿੰਦਗੀ ਵੰਡਦਾ ਵੰਡਦਾ ਪਤਾ ਨਹੀਂ ਆਪਣੇ ਹਿੱਸੇ ਦੀ ਜ਼ਿੰਦਗੀ ਵੀ ਲੋਕਾਂ ਨੂੰ ਵੰਡ ਗਿਆ ਮਤਲਬ ਉਹ ਬਹੁਤ ਸਾਰੇ ਨੌਜਵਾਨ ਬੱਚਿਆਂ ਦਾ ਰੋਲ ਮਾਡਲ ਇਸ ਕਰਕੇ ਵੀ ਸੀਗਾ ਕਿ ਇੱਕ ਨੇਕ ਇਨਸਾਨ ਤਾਂ ਹੋਣਾ ਹੀ ਚਾਹੀਦਾ ਹੈ ਇੱਕ ਮਿਹਨਤੀ ਆਪਣੇ ਦਮ ਦੇ ਨਾਲ ਅੱਗੇ ਆਉਣ ਵਾਲਾ ਇਨਸਾਨ ਤਾਂ ਬੰਦੇ ਨੂੰ ਹੋਣਾ ਹੀ ਚਾਹੀਦਾ ਲੋਕ ਲੱਖਵਰੀ ਕਹਿਣ ਕਿ ਕਿਤੇ ਨਾ ਕਿਤੇ ਕੋਈ ਗਲਤੀ ਹੋ ਗਈ ਜਾਂ ਇਹ ਇਹ ਐਡਵੈਂਚਰ ਸਾਡੀ ਲਾਈਫ ਦਾ ਹਿੱਸਾ ਹੈ ਮੈਂ ਕਦੇ ਵੀ ਉਹਨੂੰ ਬਲੀਵ ਨਹੀਂ ਕਰਦਾ ਸੋਡੇ ਨੂੰ ਇਹ ਵੀ ਇੱਕ ਲਾਈਫ ਦਾ ਹਿੱਸਾ ਹੈ ਇਹ ਵੀ ਇੱਕ ਦੁਨੀਆ ਸਾਰੀ ਕਰਦੀ ਹੈ ਸਾਡਾ ਸਿਸਟਮ ਇੱਥੇ ਖਰਾਬ ਹੈ ਸਾਡੀਆਂ ਚੀਜ਼ਾਂ ਸੂਟੇਬਲ ਨਹੀਂ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਬੰਦਾ ਆਪਣੀ ਜ਼ਿੰਦਗੀ ਜੋ ਆਪਣੀ ਖੁਸ਼ੀ ਮੰਨਫੀ ਕਰ ਦਿੰਦਾ ਉਹਨੂੰ ਇਹ ਸਭ ਕੁਝ ਚੰਗਾ ਲੱਗਦਾ ਸੀ ਮੈਨੂੰ ਵੀ ਉਹਨੂੰ ਦੇਖ ਕੇ ਬਹੁਤ ਮੈਨੂੰ ਕਈ ਵਾਰੀ ਕਿਹਾ ਵੀ ਤੇਰੀ ਜਿਹੀ ਕਿਹੜਾ ਮੈਂ ਜੀ ਆ ਨਾ ਮੈਂ ਉਧਾਰੀ ਲੈ ਕੇ ਜਾਣੀ ਤੇਰੇ ਕੋਲੋਂ ਕਹਿੰਦਾ ਪਾਜੀ ਤੁਸੀਂ ਚਾਰ-ਚੰਨ ਰੱਖ ਕੇ ਦੇਖਿਓ ਤੁਹਾਨੂੰ ਕਿੰਨੀ ਵਧੀਆ ਲੱਗੇ ਮੈਂ ਤੁਸੀਂ ਆਪਣੀ ਬਰਵਾ ਲੈਣੀ ਆ ਕਦੇ ਮੈਨੂੰ ਕਹਣਾ ਯਾਰ ਤੂੰ ਪੱਖੇ ਜਿਨਾਂ ਉੱਪਰ ਚਲਾ ਜਾਂਦਾ ਮੈਨੂੰ ਤਾਂ ਡਰ ਬੋ ਲੱਗਦਾ ਕਿੱਦਾਂ ਜਾਣਾ ਕਹਿੰਦਾ ਪਾਜੀ ਕਿਸੇ ਦਿਨ ਤੁਹਾਨੂੰ ਵੀ ਲੈ ਕੇ ਜਾਣਾ ਤੁਹਾਨੂੰ ਬੜਾ ਆਨੰਦ ਆਏਗਾ ਬੱਲ ਮੈਂ ਉਹਦੀ ਇਸ ਚੀਜ਼ ਦੀ ਬਲਕੇ ਰਿਸਪੈਕਟ ਕਰਦਾ ਕਿ ਉਹਨੂੰ ਇੱਕ ਅਲੱਗ ਤਰ੍ਹਾਂ ਦਾ ਸ਼ੌਕ ਸੀ ਇੱਕ ਅਲੱਗ ਤਰ੍ਹਾਂ ਦਾ ਜਨੂਨ ਸੀ ਹਾਦਸੇ ਕਿਤੇ ਵੀ ਹੁੰਦੇ ਨੇ ਕਿਸੇ ਤਰ੍ਹਾਂ ਦੀ ਜ਼ਿੰਦਗੀ 'ਚ ਆਮ ਜਾਂਦੇ ਆ ਜਾਂਦੇ ਨੇ ਸੋ ਪਰ ਮੈਂ ਹਮੇਸ਼ਾ ਉਸ ਬੰਦੇ ਨੂੰ ਉਹਦੇ ਅੰਦਰ ਇੱਕ ਬਹੁਤ ਬੁਲੰਦ ਕਿਰਦਾਰ ਔਰ ਜ਼ਿੰਦਗੀ ਨੂੰ ਇਸ਼ਕ ਕਰਨ ਵਾਲਾ ਇਨਸਾਨ ਦੇਖਿਆ ਪਰ ਅੱਜ ਬਹੁਤ ਅਫਸੋਸ ਹੈ ਕਿ ਅਸੀਂ ਯਮਲੇ ਅਜਮਲਾ ਫਿਲਮ ਜਿਹੜੀ ਅਸੀਂ ਸ਼ੁਰੂ ਕੀਤੀ ਸੀ ਉਹ ਜਦੋਂ ਬੰਦ ਹੋ ਗਈ ਰਾਕੇਸ਼ ਜੀ ਡਾਇਰੈਕਟਰ ਨੇ ਉਹਦੇ ਬੱਲੀ ਸਿੰਘ ਸਾਡੇ ਕੋਲ ਬੈਠੇ ਨੇ ਪ੍ਰੋਡਿਊਸਰ ਨੇ ਉਹਦੇ ਇਹਨਾਂ ਦੇ ਨਾਲ ਇਹ ਫਿਲਮ ਅਸੀਂ ਸ਼ੁਰੂ ਕੀਤੀ ਜਦੋਂ ਪਾਚੇ ਕਿਦਾਂ ਕੋਵਿਡ ਨੇ ਜਦੋਂ ਦਸਤਕ ਦਿੱਤੀ ਤਾਂ ਉਹਨੂੰ ਲੱਗਦਾ ਫਿਲਮ ਦਾ ਕੰਮ ਪੋਸਟ ਪ੍ਰੋਡਕਸ਼ਨ ਦਾ ਵੀ ਅੱਗੇ ਚੱਲਾ ਗਿਆ ਫਿਲਮ ਰੁਕ ਗਈ ਫਿਰ ਉਸ ਤੋਂ ਬਾਅਦ ਹੋਰ بڑے ਰੀਜ਼ਨ ਬਣਦੇ ਗਏ ਕਿ ਫਿਲਮ ਬਲੇ ਹੁੰਦੀ ਕਿ ਫਿਰ ਕੁਦਰਤ ਨੇ ਕਿਰਪਾਈ ਨਹੀਂ ਕੀਤੀ ਕਿ ਰਾਜਵੀਰ ਵੀ ਉਸ ਤੋਂ ਬਾਅਦ ਇੰਨਾ ਜ਼ਿਆਦਾ ਬਿਜ਼ੀ ਹੋਇਆ ਆਪਣੀ ਲਾਈਫ ਦੇ ਵਿੱਚ ਉਹ ਵੀ ਸ਼ਾਇਦ ਟਾਈਮ ਉੱਨਾ ਸਿਨੇਮੇ ਨੂੰ ਜੇ ਨਹੀਂ ਸੀ ਦੇ ਪਾ ਰਿਹਾ ਪਰ ਵਕਤ ਨੂੰ ਕੁਝ ਹੋਰ ਮਨਜ਼ੂਰ ਸੀ ਲੋਕੀ ਕਈ ਜ਼ਿੰਦਗੀ ਫਾਸਟ ਫਾਰਵਰਡ ਜਿਵੇਂ ਚਲੇ ਜਾਂਦੇ ਨੇ ਸ਼ਾਇਦ ਉਹ ਇੰਨੀ ਛੋਟੀ ਉਮਰ ਜੇ ਵੀ ਜ਼ਿੰਦਗੀ ਜੀ ਕੇ ਜਿਹੜੀ ਸਾਰੀ ਉਮਰ ਚ ਲੋਕ ਨਹੀਂ ਜੀ ਸਕਦੇ ਉਹ ਫਾਸਟ ਫਾਰਵਰਡ ਚਲਾ ਗਿਆ ਸਾਡਾ ਨਿਕਲ ਗਿਆ ਪਰ ਬਹੁਤ ਇਸ ਗੱਲ ਦੀ ਸੰਤੁਸ਼ਟੀ ਹੈ ਮੰਨ ਲਓ ਕਿ ਉਹਦੀ ਉਹ ਇੱਕ ਯਾਤ ਸਾਡੇ ਕੋਲ ਪਈ ਸੀ ਜਿਵੇਂ ਯਮਲਾ ਫਿਲਮ ਜਿਹਦੇ ਚ ਬਹੁਤ ਅੱਛਾ ਕੰਮ ਕੀਤਾ ਮੇਰਾ ਉਹਦੇ ਚੋ ਸਟੂਡੈਂਟ ਬਣਿਆ ਸ਼ਾਗਿਰਦ ਬਣਿਆ ਔਰ ਐਨੀ ਅੱਛੀ ਸਾਡੀ ਤੁਸੀਂ ਫਿਲਮ ਜਦੋਂ ਦੇਖੋਗੇ ਕੈਮਿਸਟਰੀ ਤੁਹਾਨੂੰ ਨਜ਼ਰ ਆਏਗੀ ਉਹਨੂੰ ਮੈਂ ਜਦੋਂ ਕਈ ਵਾਰੀ ਅਸੀਂ ਰਿਹੈਸਰਲ ਕਰਦੇ ਹੁਣ ਤੇ ਉਹ ਕੋਸੀ ਨੂੰ ਹੁੰਦਾ ਸੀ ਕਿ ਕੋਈ ਜੇ ਬਹਿ ਕੇ ਉਸਤਾਦ ਕੋਲੋਂ ਲੈਸਨ ਲੈ ਲਵੇ ਰਿਹਾ ਅਰੇ ਅਸਰ ਜੀ ਮੈਨੂੰ ਕਹਿਣਾ ਵੀ ਲਈ ਰਾਜ ਨੂੰ ਤਾਂ ਕੋਸੀ ਤੇ ਬਹਿ ਜਾ ਭਾਈ ਉਹ ਤੋਂ ਬਹਿ ਜੀ ਜਦੋਂ ਆਪਾਂ ਕਰਾਂਗੇ ਕਹਿੰਦਾ ਨਹੀਂ ਭਾਈ ਅਸੀਂ ਤੁਹਾਡੇ ਕੋਲ ਬੈਠਾਂਗੇ ਕਹਿੰਦਾ ਜੇ ਫਿਲਮ ਦਾ ਲੱਗਿਆ ਵੈਸੇ ਕੋਈ ਦੋ ਗੱਲਾਂ ਸਿੱਖ ਲਾਂਗੇ ਤੁਹਾਡੇ ਤੋਂ ਐਨੀ ਹਲੀਮੀ ਐਨੀ ਹੰਬਲਨੈਸ ਉਸ ਸਾਡੇ ਸਟਾਰ ਬੱਚੇ ਦੇ ਵਿੱਚ ਸੀ ਨੌਜਵਾਨ ਦੇ ਵਿੱਚ ਸੀ ਹਾਲਾਂਕਿ ਫੁੱਲ ਇੱਕ ਸਟਾਰ ਮਕਾਮ ਜਿਹੜਾ ਸਟਾਰ ਵਾਲਾ ਮਕਾਮ ਉਹਨੂੰ ਹਾਸਲ ਸੀ ਪਰ ਉਹਦੇ ਅੰਦਰ ਦੇਵੇ ਸੋ ਗੋਰਾ ਹੋਏ ਵਾਲੀ ਜਿਹੜੀ ਕੰਪਨੀ ਹੈ ਸ਼ਾਇਦ ਗੁਰੂ ਮਹਾਰਾਜ ਜੀ ਦੇ ਹਿਰਦੇਸ਼ ਵਸਾਈ ਹੋਈ ਸੀ ਸੋ ਮੈਂ ਬਹੁਤ ਉਸ ਛੋਟੇ ਵੀ ਬਾਰੇ ਬਹੁਤ ਕੁਝ ਬੋਲ ਸਕਦਾ ਪਰ ਅੱਜ ਆਪਾਂ ਜਿਸ ਪਰਪਸ ਲਈ ਇਕੱਠੇ ਹੋਏ ਆਂ ਔਰ ਕੋਟਨ ਕੋਟ ਧਰਵਾਦ ਮਾਤਾ ਜੀ ਦਾ ਕੇ ਉਹ ਵੀ ਤਸ਼ੀਫ ਲਿਆਏ ਨੇ ਸਾਡੀ ਭੈਣ ਲਕੀ ਔਰ ਸਾਡੀ ਬੇਟੀ ਬੱਚੀ ਸਾਡੀ ਇਹ ਆਏ ਨੇ ਇਹਨਾਂ ਨੇ ਵੀ ਹੌਸਲਾ ਦਿਖਾਇਆ ਕਿ ਹਾਂ ਉਹ ਚੀਜ਼ ਸਾਭੀ ਕਿਉਂ ਰਹਿ ਜਾ ਜਿਹੜੀ ਬੱਚੇ ਨੇ ਸਾਡੇ ਵੀਰ ਨੇ ਸਾਡੇ ਬੱਚੀ ਦੇ ਪਿਤਾ ਨੇ ਜਿਹੜੀ ਏਡੀ ਰੂਹ ਨਾਲ ਬਣਾਈ ਸੀ ਆਡੀਅנס ਵਾਸਤੇ ਤੇ ਇਹ ਪਤਾ ਨਹੀਂ ਕੁਦਰਤ ਆਪ ਹੀ ਕੁਝ ਕਰਦੀ ਹੈ ਸੋ ਕੁਦਰਤ ਨੇ ਚਾਇਆ ਕਿ ਫਿਲਮ ਰਿਲੀਜ਼ ਹੋਵੇ ਔਰ ਬਹੁਤ ਜਲਦੀ ਫਿਲਮ ਸਾਡੇ ਵੀਰ ਰਾਜਵੀਰ ਦਾ ਇਹ ਆਖਰੀ ਸ਼ਾਹਕਾਰ ਜਿਹੜਾ ਬਹੁਤ ਜਲਦੀ ਸਾਡੇ ਸਾਰਿਆਂ ਦੇ ਸਾਹਮਣੇ ਹੋਏਗਾ ਤੇ ਇਕੋ ਹੀ ਸ਼ਿਕਵਾ ਰੱਬ ਨਾਲ ਕਿਦੇ ਸੋਚਿਆ ਨਹੀਂ ਸੀ ਕਿ ਇਹ ਫਿਲਮ ਵੀ ਆਪਾਂ ਪ੍ਰੈਸ ਕਾਨਫਰੰਸ ਜਦੋਂ ਕਰਾ ਲਈ ਉਹਨੂੰ ਰਾਜੀ ਸਾਡੇ ਨਾਲ ਇਸ ਤਰ੍ਹਾਂ ਸ਼ਾਮਲ ਹੋਏਗਾ ਫਿਜ਼ੀਕਲੀ ਨਹੀਂ ਬਟ ਮੈਂ ਇਹ ਕਹਾਂਗਾ ਕਿ ਵਕਤ ਨੂੰ ਰੋਕਿਆ ਨਹੀਂ ਜਾ ਸਕਦਾ ਅਸੀਂ ਉਸ ਧਰਤੀ ਤੋਂ ਆ ਗਏ ਜਿੱਥੇ ਭਾਈ ਮਨੀ ਸਿੰਘ ਵਰਗਿਆਂ ਦੇ ਪਰਿਵਾਰ ਨੇ 90-90 ਜੀ ਸ਼ਹੀਦ ਕਰਵਾਏ ਨੇ ਇਸ ਧਰਤੀ ਤੇ ਸਾਨੂੰ ਮਾਰਾ ਚੱਲਦੀ ਆਦਤ ਹੈ ਤੇ ਅਸੀਂ ਉਸ ਸਜਮਿਆਂ ਚ ਬਾਹਰ ਵੀ ਬਹੁਤ ਜਲਦੀ ਆ ਜੰਦੇ ਆ ਤੇ ਵਾਹਿਗੁਰੂ ਪਰਿਵਾਰ ਨੂੰ ਫਾਸਲਾ ਬਖਸ਼ੇ ਬੁਲੰਦੀ ਬਖਸ਼ੇ ਰਾਜਵੀਰ ਦੀਆਂ ਦਿੱਤੀਆਂ ਖੂਬਸੂਰਤ ਯਾਦਾਂ ਰਾਜਵੀਰ ਦੇ ਕੀਤੇ ਕਾਰਜ ਜੋ ساری ਜ਼ਿੰਦਗੀ ਇਹਨਾਂ ਨੂੰ ਸਮਾਨ ਦਵਾਂਗੇ ਰਹਿਣਗੇ ਇਹ ਬੱਚੇ ਵੱਡੇ ਹੋ ਕੇ ਵੀ ਆਪਣੇ ਮਾਪਿਓ ਨੂੰ ਆਪਣੇ ਜਦੋਂ ਦਸਮਗੇ ਅਸੀਂ ਕਿੰਨਾਂ ਦੇ ਬੱਚੇ ਆ ਤੇ ਇਹਨਾਂ ਨੂੰ ਫਖਰ ਹੋਏਗਾ ਜਿਸ ਤਰ੍ਹਾਂ ਲੋਕ ਇਹਨਾਂ ਨੂੰ ਸਨਮਾਨ ਦਿੰਦੇ ਆ